ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਦਾ punjab talks ਚੈਨਲ ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ ਦਾ punjab talks ਚੈਨਲ ਦੇ ਵੱਖ-ਵੱਖ ਮਾਧਿਅਮ ਜ਼ਰੀਏ, ਦਾ punjab talks ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ। ਅੱਜ ਦੀ ਇਸ ਗੱਲਬਾਤ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੀ ਇਹ ਗੱਲਬਾਤ ਜਿਹਦੇ ਵਿੱਚ ਗੱਲ ਕਰਾਂਗੇ ਪੰਜਾਬ ਦੀ ਜੀਵਨ ਰੇਖਾ ਵਾਲੇ ਨੁਕਤੇ ਬਾਰੇ, ਪੰਜਾਬ ਦੇ ਪਾਣੀ, ਦਰਿਆਈ ਪਾਣੀ, ਧਰਤੀ ਹੇਠਲਾ ਪਾਣੀ ਅਤੇ ਹੜ੍ਹ, ਜਦੋਂ ਹੜ੍ਹ ਆਉਂਦੇ ਨੇ ਉਹ ਵਾਲਾ ਪਾਣੀ। ਸੋ ਪਾਣੀ ਦੇ ਨਾਲ ਜੁੜਦੇ ਸਾਰੇ ਨੁਕਤੇ, ਪਾਣੀ ਦੀਆਂ ਸਾਰੀਆਂ ਕਿਸਮਾਂ ਦੀ ਗੱਲ ਕਰਾਂਗੇ, ਕਿਉਂਕਿ ਸਾਡੇ ਸੂਬੇ ਦਾ ਨਾਂ ਹੈ ਪੰਜਾਬ। ਪੰਜ ਆਬ, ਪੰਜ ਪਾਣੀਆਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਜਿਹੜੀ ਕਿ ਸਮੇਂ-ਸਮੇਂ ਉੱਤੇ ਕਦੀ ਵੰਡ ਤੋਂ ਬਾਅਦ, ਕਦੇ ਦੂਜੇ ਸੂਬਿਆਂ ਨੂੰ ਗਏ ਹਿੱਸੇ ਤੋਂ ਬਾਅਦ ਪੰਜ ਦਰਿਆ ਤਾਂ ਨਹੀਂ ਰਹਿ ਗਏ, ਢਾਈ ਕੀ ਰਹਿ ਗਏ, ਪਰ ਉਹਦੇ ਵਿੱਚੋਂ ਵੀ ਵੱਡੇ ਪੱਧਰ ਉੱਤੇ ਹਿੱਸਾ ਦੂਜੇ ਸੂਬਿਆਂ ਨੂੰ ਜਾਂਦਾ ਰਿਹਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਪੰਜਾਬ ਦੀ ਹਿੱਸੇਦਾਰੀ ਦਾ ਮੁੱਦਾ ਵੀ ਬਹੁਤ ਗਰਮਾਇਆ ਰਿਹਾ ਪਿਛਲੇ ਦਿਨਾਂ ਦੌਰਾਨ। ਗੁਆਂਢੀ ਸੂਬੇ ਹਰਿਆਣੇ ਵੱਲੋਂ ਵਾਧੂ ਪਾਣੀ ਮੰਗੇ ਜਾਣ ਦਾ ਮੁੱਦਾ, delhi ਨੂੰ ਪਾਣੀ ਦਾ ਹਿੱਸਾ, ਰਾਜਸਥਾਨ ਨੂੰ ਪਾਣੀ ਦਾ ਹਿੱਸਾ ਜੋ ਨਹਿਰਾਂ ਰਾਹੀਂ ਜਾਂਦਾ ਹੈ, ਹਿਮਾਚਲ ਪ੍ਰਦੇਸ਼ ਵੱਲੋਂ ਵੀ ਸਮੇਂ-ਸਮੇਂ 'ਤੇ ਆਪਣਾ ਦਾਅਵਾ ਉਠਾ ਦਿੱਤਾ ਜਾਂਦਾ ਹੈ। ਸੋ ਬਹੁਤ ਸਾਰੀਆਂ ਚੁਣੌਤੀਆਂ ਨੇ ਪੰਜਾਬ ਦੇ ਪਾਣੀਆਂ ਨੂੰ, ਦਰਿਆਈ ਪਾਣੀਆਂ ਨੂੰ, ਧਰਤੀ ਹੇਠਲੇ ਪਾਣੀ ਨੂੰ ਤੇ ਹੜ੍ਹ ਦੀ ਸਥਿਤੀ। ਜਦੋਂ ਵੀ ਗਰਮੀਆਂ ਦਾ ਸੀਜ਼ਨ ਆਉਂਦਾ, ਉਸ ਤੋਂ ਬਾਅਦ ਬਰਸਾਤਾਂ ਦਾ ਸੀਜ਼ਨ ਵੀ ਆਉਣਾ ਹੀ ਹੁੰਦਾ ਹੈ। ਸੋ ਬਰਸਾਤਾਂ ਦੇ ਸੀਜ਼ਨ ਤੋਂ ਪਹਿਲਾਂ, ਉਹਦੇ ਦੌਰਾਨ ਵੀ ਤੇ ਉਸ ਤੋਂ ਬਾਅਦ ਵੀ ਗੱਲ ਇਸ ਨੁਕਤੇ ਦੀ ਵੀ ਕਰਨੀ ਬਣਦੀ ਹੈ, ਕਿਉਂਕਿ ਸਾਲ ਦੋ ਹਜ਼ਾਰ ਤੇਈ ਵਿੱਚ ਜੋ ਹੜ੍ਹ ਆਏ ਸੀ, ਉਹਨਾਂ ਨਾਲ ਜੋ ਨੁਕਸਾਨ ਹੋਇਆ ਸੀ, ਉਹਦੇ ਮੰਜ਼ਰ ਵੀ ਲੋਕੀ ਤੇ ਸਰਕਾਰਾਂ ਭੁੱਲ ਗਏ ਲੱਗਦੇ ਨੇ, ਪਰ ਉਧਰ ਵੀ ਚੇਤੇ ਰੱਖਣਾ ਚਾਹੀਦਾ ਕਿੰਨਾ ਨੁਕਸਾਨ ਹੋਇਆ ਸੀ। ਤੇ ਉਦੋਂ ਕਿਸੇ ਨੇ ਵੀ ਫਿਰ ਹੜ੍ਹ ਦੇ ਵਿੱਚੋਂ ਜਾਂ ਹੜ੍ਹ ਦੇ ਪਾਣੀ ਦੇ ਵਿੱਚੋਂ ਹਿੱਸਾ ਨਹੀਂ ਸੀ ਮੰਗਿਆ, ਉਹ ਸਾਰਾ ਪਾਣੀ ਪੰਜਾਬ ਦੇ ਹਵਾਲੇ ਕਰ ਦਿੱਤਾ ਗਿਆ ਸੀ ਕਿ ਪੰਜਾਬ ਉਹਦੀ ਮਾਰ ਝੱਲੇ। ਸੋ ਉਹ ਜਿਹੜਾ ਨੁਕਤਾ ਆ, ਹੜ੍ਹ ਵਾਲਾ ਨੁਕਤਾ, ਉਹ ਵੀ ਪੰਜਾਬ ਦੇ ਪਾਣੀਆਂ ਤੇ ਦਰਿਆਈ ਪਾਣੀਆਂ ਦੇ ਨੁਕਤੇ ਦੇ ਨਾਲ ਹੀ ਜੁੜਦਾ ਆ, ਜੋੜਿਆ ਜਾਣਾ ਚਾਹੀਦਾ ਵੀ ਆ। ਤੇ ਜਦੋਂ ਵੀ ਇਸ ਮੁੱਦੇ ਉੱਤੇ ਗੱਲ ਹੁੰਦੀ ਹੈ ਜਾਂ ਹੋਵੇਗੀ ਤਾਂ ਹੜ੍ਹ ਵਾਲਾ ਨੁਕਤਾ ਵੀ ਨਾਲ ਉਠਾਇਆ ਜਾਣਾ ਚਾਹੀਦਾ।
ਸੋ ਆਪਾਂ ਵੇਖ ਲਿਆ ਕਿ ਬਹੁਤ ਵੱਡਾ ਵਿਸ਼ਾ ਆ, ਬੜਾ ਇੱਕ ਜ਼ਰੂਰੀ ਵਿਸ਼ਾ ਆ ਤੇ ਇਸ ਵਿਸ਼ੇ ਬਾਰੇ ਤਫਸੀਲ ਵਿੱਚ ਗੱਲ ਕਰਾਂਗੇ ਅੱਜ ਦੀ ਸਮੁੱਚੀ ਗੱਲਬਾਤ ਦੌਰਾਨ। ਪ੍ਰੋਗਰਾਮ ਵਿੱਚ ਅੱਗੇ ਜਾ ਕੇ ਕੁਝ ਹੋਰ ਤਾਜ਼ਾ ਨੁਕਤਿਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਤਾਜ਼ਾ ਘਟਨਾਕ੍ਰਮ ਜੋ ਵਾਪਰ ਰਹੇ ਨੇ ਦੇਸ਼ ਵਿੱਚ, ਦੁਨੀਆ ਵਿੱਚ, ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਅੱਜ ਦੀ ਇਸੇ ਗੱਲਬਾਤ ਵਿੱਚ ਥੋੜ੍ਹਾ ਅੱਗੇ ਜਾ ਕੇ। ਸੋ ਸਮੁੱਚੀ ਗੱਲਬਾਤ ਦੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਅੱਜ ਦੀ ਇਸ ਸਾਰੀ ਗੱਲਬਾਤ ਦੇ ਨਾਲ ਆਪਣਾ ਸਾਥ ਇਸੇ ਤਰ੍ਹਾਂ ਬਰਕਰਾਰ ਰੱਖਿਓ। ਪ੍ਰੋਗਰਾਮ ਨੂੰ, ਇਸ ਗੱਲਬਾਤ ਨੂੰ, ਇਹਦੇ ਨੁਕਤਿਆਂ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹਨਾਂ ਬਾਰੇ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ, ਸਮੂਹ ਪੰਜਾਬੀਆਂ ਤੱਕ ਪਹੁੰਚ ਸਕੇ, ਪੰਜਾਬੀ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਬੈਠੇ ਨੇ ਸਾਰਿਆਂ ਤੱਕ ਇਹ ਵਿਸ਼ਾ ਪਹੁੰਚੇ। ਇਸ ਲਈ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ। ਜ਼ਿੰਮੇਵਾਰ ਪੰਜਾਬੀ ਹੋਣ ਦੇ ਨਾਤੇ ਇਸ ਵਿਸ਼ੇ ਬਾਰੇ, ਪਾਣੀ ਦੇ ਵਿਸ਼ੇ ਬਾਰੇ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਜ਼ਰੂਰ ਲਿਖ ਕੇ ਭੇਜਿਓ ਕਮੈਂਟਸ ਦੇ ਰਾਹੀਂ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਕਮੈਂਟਸ ਰਾਹੀਂ ਤੁਸੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ ਦਾ punjab talks ਚੈਨਲ ਜ਼ਰੀਏ। ਸੋ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਇਹਨੂੰ ਬਹੁਤ ਸਾਰੀਆਂ ਚੁਣੌਤੀਆਂ ਨੇ, ਪਰ ਸਭ ਤੋਂ ਵੱਡੀ ਚੁਣੌਤੀ ਹੈ ਪਾਣੀ ਦੀ, ਦਰਿਆਈ ਪਾਣੀ ਦੀ ਜਾਂ ਪੀਣ ਵਾਲੇ ਪਾਣੀ ਦੀ, ਜਿਹੜੀ ਕਿ ਪੰਜਾਬ ਦੇ ਭਵਿੱਖ ਨੂੰ ਤੇ ਨੇੜ ਭਵਿੱਖ ਨੂੰ ਇੱਕ ਵੱਡਾ ਸੰਕਟ ਤੇ ਖਤਰਾ ਖੜ੍ਹਾ ਕਰ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦਰਿਆਵਾਂ ਦੀ ਧਰਤੀ ਹੈ। ਹਰੇਕ ਸੂਬੇ ਨੂੰ ਕੁਦਰਤ ਨੇ ਜੋ ਦਾਤਾਂ ਦਿੱਤੀਆਂ ਹੁੰਦੀਆਂ ਨੇ, ਪੰਜਾਬ ਨੂੰ ਦਰਿਆਈ ਪਾਣੀਆਂ ਦੀ ਦਾਤ ਦਿੱਤੀ ਸੀ ਕੁਦਰਤ ਨੇ, ਪਰ ਸਮੇਂ ਦੀਆਂ ਸਰਕਾਰਾਂ ਨੇ, ਹੁਕਮਰਾਨਾਂ ਨੇ ਇਸ ਦਾਤ ਨੂੰ ਲਗਾਤਾਰ ਪੰਜਾਬ ਦੇ ਕੋਲੋਂ ਹੋਰਨਾਂ ਸੂਬਿਆਂ ਨੂੰ ਵੰਡਣ ਲਈ ਮਜਬੂਰ ਕੀਤਾ ਜਾਂ ਵੰਡ ਦਿੱਤਾ ਤੇ ਪੰਜਾਬ ਦੇ ਕੋਲ ਆਪਣੀ ਹੀ ਕੁਦਰਤੀ ਦਾਤ ਦੇ ਘਾਟੇ ਪੈਣ ਲੱਗ ਪਏ। ਤੇ ਇਸ ਵੇਲੇ ਸਥਿਤੀ ਇਹ ਹੈ ਕਿ ਧਰਤੀ ਹੇਠਲੇ ਪਾਣੀ ਉੱਤੇ ਸਭ ਤੋਂ ਜ਼ਿਆਦਾ ਦਬਾਅ ਪਾਉਣ ਵਾਲੇ ਸੂਬਿਆਂ ਵਿੱਚ ਪੰਜਾਬ ਦਾ ਨਾਂ ਵੀ ਆਉਂਦਾ ਹੈ। ਇਹ ਨੌਬਤ ਕਿਉਂ ਆਈ? ਇਹ ਨੌਬਤ ਆਉਣ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਧਰਤੀ ਹੇਠਲੇ ਪਾਣੀ ਦੀ ਜ਼ਿਆਦਾ ਵਰਤੋਂ ਇਸ ਕਰਕੇ ਹੁੰਦੀ ਰਹੀ ਹੈ ਕਿਉਂਕਿ ਪੰਜਾਬ ਅੰਦਰ ਦਰਿਆਈ ਪਾਣੀ ਜਿਹੜਾ ਆ ਜਾਂ ਦਰਿਆਵਾਂ ਦਾ ਪਾਣੀ, ਉਹਦੀ ਵਰਤੋਂ ਨਾ ਦੇ ਬਰਾਬਰ ਹੋਈ ਹੈ, ਚਾਹੇ ਖੇਤਾਂ ਵਿੱਚ ਸਿੰਚਾਈ ਲਈ ਜਾਂ ਘਰੇਲੂ ਜਾਂ ਵਪਾਰਕ ਵਰਤੋਂ ਲਈ ਇਹਦੀ ਵਰਤੋਂ ਨਹੀਂ ਹੋਈ ਤੇ ਸਾਰਾ ਪਾਣੀ ਧਰਤੀ ਹੇਠੋਂ ਕੱਢਿਆ ਜਾਂਦਾ ਰਿਹਾ।
ਇਸ ਕਰਕੇ ਪੰਜਾਬ ਦਾ ਦੂਹਰਾ ਨੁਕਸਾਨ ਹੋਇਆ। ਦਰਿਆਵਾਂ ਦਾ ਪਾਣੀ ਦੂਜੇ ਸੂਬਿਆਂ ਨੂੰ ਲਗਾਤਾਰ ਜਾ ਰਿਹਾ ਹੈ ਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਖਤਰਨਾਕ ਪੱਧਰ ਤੱਕ ਹੇਠਾਂ ਚਲਾ ਗਿਆ। ਉਹਦੇ ਬਾਰੇ ਅੱਗੇ ਜਾ ਕੇ ਤਫਸੀਲ ਵਿੱਚ ਗੱਲ ਕਰਾਂਗੇ, ਪਰ ਸ਼ੁਰੂ ਵਿੱਚ ਜਿਹੜਾ ਨੁਕਤਾ ਵਿਚਾਰਨਾ ਬਣਦਾ ਉਹ ਹੈ ਦਰਿਆਈ ਪਾਣੀਆਂ ਦਾ। ਆਪਾਂ ਵੇਖਿਆ ਪਿਛਲੇ ਸਮੇਂ ਦੌਰਾਨ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਪੰਜਾਬ ਦੀ ਹਿੱਸੇਦਾਰੀ ਨੂੰ ਲੈ ਕੇ ਬਹੁਤ ਵਿਵਾਦ ਹੋਇਆ। ਹਰਿਆਣਾ ਵੱਲੋਂ ਵਾਧੂ ਪਾਣੀ ਦੀ ਮੰਗ ਤੇ ਕਿਵੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਰਾਤੋਂ ਰਾਤ ਤਬਦੀਲੀਆਂ ਕਰਕੇ ਹਰਿਆਣੇ ਨੂੰ ਪਾਣੀ ਦੇਣ ਦੀ ਪੂਰੀ ਕੋਸ਼ਿਸ਼ ਹੋਈ, ਪੰਜਾਬ ਨੂੰ ਲਾਂਭੇ ਰੱਖ ਕੇ। ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਉੱਥੇ ਜਾਂਦੇ ਰਹੇ, ਧਰਨਾ ਵੀ ਲਾਉਂਦੇ ਰਹੇ, ਪੰਜਾਬ ਕੋਲੋਂ ਵਾਧੂ ਪਾਣੀ ਨਾ ਹੋਣ ਅਤੇ ਦੂਜੇ ਸੂਬਿਆਂ ਨੂੰ ਦਿੱਤੇ ਜਾਣ ਦਾ ਉਹਨਾਂ ਤਗੜਾ ਵਿਰੋਧ ਵੀ ਕੀਤਾ ਤੇ ਲਗਾਤਾਰ ਨਿਯੁਕਤੀਆਂ, ਤਬਾਦਲੇ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਹੁੰਦੇ ਨਜ਼ਰ ਆਏ। ਇਸੇ ਤਰ੍ਹਾਂ ਪੰਜਾਬ ਪੱਖੀ ਜਾਂ ਪੰਜਾਬ ਨਾਲ ਸੰਬੰਧਿਤ ਕੁਝ ਅਫਸਰਾਂ ਨੇ ਵੀ ਸਟੈਂਡ ਲਿਆ ਅਤੇ ਵਾਧੂ ਪਾਣੀ ਛੱਡੇ ਜਾਣ ਨੂੰ ਲੈ ਕੇ ਉਹਨਾਂ ਸਹਿਮਤੀ ਨਹੀਂ ਸੀ ਦਿੱਤੀ। ਇੱਥੋਂ ਤੱਕ ਕਾਫੀ ਸ਼ਲਾਘਾਯੋਗ ਕੰਮ ਹੈ, ਪਰ ਪੰਜਾਬ ਦਾ ਪਾਣੀ ਦਾ ਸੰਕਟ ਜਿਉਂ ਦਾ ਤਿਉਂ ਖੜ੍ਹਾ ਹੈ। ਜੋ ਪਾਣੀ ਦੂਜੇ ਸੂਬਿਆਂ ਨੂੰ ਮੁਫਤੋ ਮੁਫਤੀ ਜਾ ਰਿਹਾ ਹੈ ਬਿਨਾਂ ਰਾਇਲਟੀ ਦੇ, ਬਿਨਾਂ ਉਹਨਾਂ ਸੂਬਿਆਂ ਦੇ ਰਾਈਪੇਰੀਅਨ ਸੂਬਾ ਹੋਣ ਦੇ ਬਾਵਜੂਦ ਜੋ ਪਾਣੀ ਭਰ ਭਰ ਕੇ ਜਾ ਰਿਹਾ ਹੈ, ਉਹ ਹਾਲੇ ਵੀ ਇੱਕ ਵੱਡਾ ਸਵਾਲ ਖੜ੍ਹਾ ਕਰਦਾ ਹੈ ਕਿ ਇੱਥੇ ਪੰਜਾਬ ਦੇ ਕੁਦਰਤੀ ਸਰੋਤ ਦੀ ਜੋ ਵੱਡੇ ਪੱਧਰ ਉੱਤੇ ਬੇਕਦਰੀ ਹੋ ਰਹੀ ਹੈ ਤੇ ਪੰਜਾਬ ਖੁਦ ਜਿਹੜਾ ਆਉਣ ਵਾਲੇ ਸਮੇਂ 'ਚ ਪਾਣੀ ਲਈ ਤਰਸ ਸਕਦਾ ਹੈ, ਉਸ ਕੋਲੋਂ ਪਾਣੀ ਇਸ ਤਰੀਕੇ ਨਾਲ ਦੂਜੇ ਸੂਬਿਆਂ ਨੂੰ ਜਾਣਾ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਹਰੇਕ ਸਿਆਸੀ ਪਾਰਟੀ ਨੇ ਕਿਹਾ ਕਿ ਪੰਜਾਬ ਵਿੱਚੋਂ ਇੱਕ ਵੀ ਬੂੰਦ ਪਾਣੀ ਦੀ ਵਾਧੂ ਨਹੀਂ ਜਾਂ ਨਹੀਂ ਜਾਣ ਦਿੱਤੀ ਜਾਊਗੀ, ਪਰ ਰੋਜ਼ ਨਹਿਰਾਂ ਰਾਹੀਂ ਭਰ ਭਰ ਕੇ ਪਾਣੀ ਹਰਿਆਣਾ, ਰਾਜਸਥਾਨ, delhi ਤੱਕ ਵੀ ਜਾ ਰਿਹਾ ਹੈ ਤੇ ਉਸ ਦਾ ਪੰਜਾਬ ਨੂੰ ਬਦਲੇ 'ਚ ਇੱਕ ਪੈਸਾ ਵੀ ਨਹੀਂ ਮਿਲਿਆ ਅੱਜ ਤੱਕ। ਇਹ ਇੱਕ ਬਹੁਤ ਵੱਡਾ ਸਵਾਲ ਹੈ। ਸਮੇਂ-ਸਮੇਂ ਉੱਤੇ ਕਈ ਆਗੂਆਂ ਨੇ ਇਸ ਮੰਗ ਨੂੰ ਉਠਾਇਆ ਵੀ ਹੈ ਕਿ ਇਹਦੇ ਸੰਬੰਧੀ ਗੱਲ ਹੋਵੇ, ਵਿਧਾਨ ਸਭਾ 'ਚ ਮਤਾ ਲਿਆਂਦਾ ਜਾਵੇ, ਪਰ ਇਹ ਗੱਲ ਆਈ ਗਈ ਹੋ ਜਾਂਦੀ ਹੈ। ਪਰ ਹਰੇਕ ਵਰੇ ਗਰਮੀ ਅਤੇ ਬਰਸਾਤ ਦੀ ਰੁੱਤ ਦੌਰਾਨ ਇਹ ਵਿਸ਼ਾ ਹੋਰ ਜ਼ਿਆਦਾ ਸੁਰਖੀਆਂ ਵਿੱਚ ਆਉਂਦਾ ਹੈ, ਕਿਉਂਕਿ ਇੱਥੇ ਇੱਕ ਨੁਕਤਾ ਆ ਕੇ ਜੁੜਦਾ ਹੈ ਹੜ੍ਹਾਂ ਦਾ, ਜਾਂ ਫਿਰ ਜਦੋਂ ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਦਰਿਆਵਾਂ ਵਿੱਚ ਪਾਣੀ ਦਾ ਵਹਾਅ ਤੇਜ਼ ਹੁੰਦਾ ਹੈ, ਤਾਂ ਜਦੋਂ ਪਾਣੀ ਵੱਧ ਜਾਂਦਾ ਆ ਫਿਰ ਕੋਈ ਵੀ ਸੂਬਾ ਪਾਣੀ ਨਹੀਂ ਮੰਗਦਾ। ਫਿਰ ਹਰਿਆਣਾ ਵੀ ਵਾਧੂ ਪਾਣੀ ਮੰਗਣੋਂ ਹਟ ਜਾਂਦਾ ਹੈ, ਰਾਜਸਥਾਨ ਵੀ ਵਾਧੂ ਪਾਣੀ ਮੰਗਣੋਂ ਹਟ ਜਾਂਦਾ ਹੈ, delhi, ਹਿਮਾਚਲ ਪ੍ਰਦੇਸ਼ ਸਾਰੇ ਉਹ ਪਾਣੀ ਫਿਰ ਪੰਜਾਬ ਦੇ ਹਵਾਲੇ ਕਰ ਦਿੰਦੇ ਕਿ ਪੰਜਾਬ ਆਪੇ ਹੀ ਪਾਣੀ ਸਾਂਭੇ। ਪਰ ਉਹ ਪਾਣੀ ਹੁੰਦਾ ਹੈ ਹੜ੍ਹ ਵਾਲਾ ਪਾਣੀ।
ਇਸੇ ਦਾ ਸਿੱਟਾ ਸੀ ਕਿ ਸਾਲ ਵੀਹ ਸੌ ਤੇਈ ਵਿੱਚ ਜਦੋਂ ਹੜ੍ਹ ਆਏ ਸੀ, ਪੰਜਾਬ ਦੇ ਸੈਂਕੜੇ ਪਿੰਡ ਡੁੱਬ ਗਏ ਸੀ, ਹਜ਼ਾਰਾਂ ਦੀ ਤਾਦਾਦ ਵਿੱਚ ਲੋਕੀ ਬੇਘਰ ਹੋਏ ਸੀ, ਪਸ਼ੂ ਧਨ ਦਾ ਨੁਕਸਾਨ ਹੋਇਆ ਸੀ, ਹੱਸਦੇ ਵਸਦੇ ਘਰ ਲੋਕਾਂ ਨੂੰ ਛੱਡਣੇ ਪਏ ਸੀ, ਚਾਰੇ ਦਾ ਨੁਕਸਾਨ, ਜ਼ਮੀਨਾਂ ਦਾ ਨੁਕਸਾਨ, ਇੱਕ ਫਸਲ ਪੂਰੀ ਜਿਹੜੀ ਹੈ ਸਾਉਣੀ ਦੀ ਫਸਲ ਪੂਰੀ ਤਬਾਹ ਹੋ ਗਈ ਸੀ। ਪਰ ਉਦੋਂ ਕਿਸੇ ਨੇ ਵੀ ਪੰਜਾਬ ਕੋਲੋਂ ਵਾਧੂ ਪਾਣੀ ਨਹੀਂ ਸੀ ਮੰਗਿਆ। ਨਹੀਂ ਤਾਂ ਜਦੋਂ ਹੜ੍ਹ ਨਹੀਂ ਆਇਆ ਹੁੰਦਾ ਤੇ ਆਮ ਸਥਿਤੀ ਹੁੰਦੀ ਹੈ, ਉਦੋਂ ਸਾਰੇ ਹੀ ਪੰਜਾਬ ਦੇ ਪਾਣੀ ਦੇ ਹਿੱਸੇਦਾਰ ਬਣ ਜਾਂਦੇ ਨੇ। ਪਰ ਜਦੋਂ ਹੜ੍ਹ ਦਾ ਪਾਣੀ ਆਉਂਦਾ, ਉਸ ਨੁਕਸਾਨ ਨੂੰ ਫਿਰ ਇਕੱਲਾ ਪੰਜਾਬ ਨੂੰ ਹੀ ਝੱਲਣਾ ਪੈਂਦਾ। ਉਦੋਂ ਕੋਈ ਹੋਰ ਸੂਬਾ ਪਾਣੀ ਨਹੀਂ ਮੰਗਦਾ, ਨਾ ਹੀ ਉਹ ਪਾਣੀ ਕਿਸੇ ਹੋਰ ਪਾਸੇ ਭੇਜਿਆ ਜਾਂਦਾ। ਜਦੋਂ ਡੈਮ ਦੇ ਫਲੱਡ ਗੇਟ ਵੀ ਖੋਲ੍ਹੇ ਜਾਂਦੇ ਨੇ ਤਾਂ ਉਹ ਸਾਰਾ ਪਾਣੀ ਪੰਜਾਬ ਵੱਲ ਹੀ ਆਉਂਦਾ, ਪੰਜਾਬ ਦੇ ਪਿੰਡਾਂ ਨੂੰ ਹੀ ਡੋਬਦਾ, ਪੰਜਾਬ ਦੇ ਪੇਂਡੂ ਅਰਥਚਾਰੇ ਦਾ ਨੁਕਸਾਨ ਕਰਦਾ, ਜਿਵੇਂ ਕਿ ਸਾਲ ਵੀਹ ਸੌ ਤੇਈ ਵਿੱਚ ਹੋਇਆ ਸੀ। ਸੋ ਦੋ ਤਰ੍ਹਾਂ ਦੇ ਨਤੀਜੇ ਨਿਕਲਦੇ ਨੇ। ਜਦੋਂ ਪਾਣੀ ਨੁਕਸਾਨ ਕਰਨ ਵਾਲਾ ਹੁੰਦਾ ਤਾਂ ਉਹ ਪੂਰਾ ਪੰਜਾਬ ਨੂੰ ਦਿੱਤਾ ਜਾਂਦਾ ਹੈ, ਤੇ ਜਦੋਂ ਪਾਣੀ ਦਾ ਫਾਇਦਾ ਲੈਣਾ ਹੁੰਦਾ ਉਦੋਂ ਪੰਜਾਬ ਦਾ ਪਾਣੀ ਵੰਡ ਕੇ ਹੋਰਨਾਂ ਸੂਬਿਆਂ ਨੂੰ ਦੇ ਦਿੱਤਾ ਜਾਂਦਾ ਹੈ। ਲੋੜ ਬਹੁਤ ਵੱਡੀ ਹੈ ਕਿ ਪੰਜਾਬ ਅੰਦਰ ਧਰਤੀ ਹੇਠਲੇ ਪਾਣੀ ਉੱਤੋਂ ਦਬਾਅ ਘਟਾਇਆ ਜਾਵੇ ਤੇ ਉਹਨੂੰ ਘਟਾਉਣ ਦਾ ਇੱਕੋ ਇੱਕ ਤਰੀਕਾ ਹੈ ਕਿ ਦਰਿਆਈ ਪਾਣੀ ਦੀ ਵਰਤੋਂ ਹੋਵੇ। ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਆ, ਸਿੰਚਾਈ ਲਈ ਜੋ ਪਾਣੀ ਵਰਤਿਆ ਜਾਣਾ ਉਹ ਦਰਿਆਈ ਪਾਣੀ ਨਹਿਰਾਂ ਜ਼ਰੀਏ ਪਹੁੰਚੇ। ਬੇਸ਼ੱਕ ਸੂਬਾ ਸਰਕਾਰ ਨੇ ਇਸ ਸੰਬੰਧੀ ਐਲਾਨ ਕੀਤੇ ਨੇ, ਪਰ ਹਾਲੇ ਬਹੁਤ ਸਾਰਾ ਕੰਮ ਹੋਣਾ ਬਾਕੀ ਹੈ। ਬਹੁਤ ਸਾਰੇ ਸੂਏ ਰਜਵਾਹੇ ਜਿਹੜੇ ਨੇ ਉਹ ਸਾਫ਼ ਹੋਣ, ਉਹਨਾਂ 'ਚ ਪਾਣੀ ਚੱਲੇ, ਖੇਤਾਂ ਤੱਕ ਪਹੁੰਚੇ, ਇਹ ਬਹੁਤ ਜ਼ਰੂਰੀ ਹੈ। ਦੂਜਾ, ਜੋ ਪੰਜਾਬ ਵਿੱਚ ਧੜਾ ਧੜ ਉਦਯੋਗੀਕਰਨ ਹੋ ਰਿਹਾ ਹੈ, ਉਦਯੋਗ ਨੀਤੀ ਵੀ ਨਵੀਂ ਸਾਹਮਣੇ ਆਈ ਹੈ ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਥਾਵਾਂ ਉੱਤੇ ਨਵੇਂ ਅਰਬਨ ਅਸਟੇਟ ਤੇ ਨਵੇਂ ਰਿਹਾਇਸ਼ੀ ਇਮਾਰਤਾਂ ਉਸਾਰੀਆਂ ਜਾਣੀਆਂ ਨੇ, ਉਹਨਾਂ ਲਈ ਪਾਣੀ ਦੀ ਲੋੜ ਵੀ ਪੈਣੀ ਹੈ। ਸੋ ਪਾਣੀ ਧੜਾਧੜ ਧਰਤੀ ਹੇਠੋਂ ਕੱਢੇ ਜਾਣ ਦੀ ਬਜਾਏ ਉੱਥੇ ਵੀ ਨਵੀਆਂ ਉਸਾਰੀਆਂ ਵਿੱਚ ਵੀ ਨਹਿਰੀ ਪਾਣੀ ਕਿਸੇ ਤਰ੍ਹਾਂ ਪਹੁੰਚੇ ਤਾਂ ਜੋ ਉਹਦੀ ਵਰਤੋਂ ਪੰਜਾਬ ਵੀ ਕਰ ਸਕੇ, ਕਿਉਂਕਿ ਇਸ ਵੇਲੇ ਹੋ ਰਿਹਾ ਹੈ ਕਿ ਜੋ ਦਰਿਆਈ ਪਾਣੀ ਹੈ, ਜਿਹਨੇ ਧਰਤੀ ਹੇਠਲਾ ਪਾਣੀ ਬਚਾਉਣਾ ਸੀ, ਉਹਦੀ ਅਸਲ ਵਰਤੋਂ ਦੂਜੇ ਸੂਬੇ ਕਰ ਰਹੇ ਨੇ ਤੇ ਪੰਜਾਬ ਵਿੱਚ ਉਹਦੀ ਵਰਤੋਂ ਬਹੁਤ ਘੱਟ ਹੋਈ ਹੈ। ਤੇ ਇਸੇ ਦਰਿਆਈ ਪਾਣੀ ਵਿੱਚ ਫੈਕਟਰੀਆਂ ਵੱਲੋਂ ਕੈਮੀਕਲ ਵਾਲਾ ਗੰਦਾ ਪਾਣੀ ਵੀ ਲਗਾਤਾਰ ਦੂਸ਼ਿਤ ਪਾਣੀ ਸੁੱਟਿਆ ਜਾ ਰਿਹਾ ਹੈ। ਉਹ ਵੀ ਇੱਕ ਬਹੁਤ ਵੱਡਾ ਮਸਲਾ ਆ ਜਿਹਨੂੰ ਸਮੇਂ-ਸਮੇਂ ਉੱਤੇ ਬਹੁਤ ਸਾਰੀਆਂ ਜਥੇਬੰਦੀਆਂ ਉਠਾਉਂਦੀਆਂ ਨੇ, ਮੋਰਚੇ ਵੀ ਲੱਗਦੇ ਨੇ, ਪਰ ਇਹਦਾ ਅੱਜ ਤਾਈਂ ਕੋਈ ਹੱਲ ਨਹੀਂ ਨਿਕਲ ਸਕਿਆ।
ਇਹ ਮੁੱਦਾ ਉਦੋਂ ਹੀ ਸੁਰਖੀਆਂ ਵਿੱਚ ਆਉਂਦਾ ਜਦੋਂ ਲੋਕੀ ਉੱਠ ਕੇ ਖੜ੍ਹਦੇ ਨੇ, ਕੋਈ ਧਰਨਾ ਜਾਂ ਮੋਰਚਾ ਜਾਂ ਸੰਘਰਸ਼ ਕਰਦੇ ਨੇ, ਨਹੀਂ ਤਾਂ ਇਹ ਮੁੱਦਾ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਂਦਾ, ਜਿਵੇਂ ਕਿ ਇਸ ਵੇਲੇ ਪਿਆ ਹੋਇਆ ਲੱਗਦਾ ਹੈ। ਸੋ ਦਰਿਆਈ ਪਾਣੀ ਪਲੀਤ ਵੀ ਹੋਏ ਨੇ, ਇਹਨਾਂ ਦੀ ਵਰਤੋਂ ਘੱਟ ਹੋਈ ਹੈ, ਦੂਜੇ ਸੂਬੇ ਰੱਜ ਕੇ ਵਰਤੋਂ ਕਰ ਰਹੇ ਨੇ ਤੇ ਪੰਜਾਬ ਸਿਰਫ ਅਤੇ ਸਿਰਫ ਧਰਤੀ ਹੇਠਲੇ ਪਾਣੀ ਉੱਪਰ ਹੀ ਨਿਰਭਰ ਰਿਹਾ, ਭਾਵੇਂ ਘਰੇਲੂ ਲੋੜ ਹੋਵੇ, ਵਪਾਰਕ ਲੋੜ ਹੋਵੇ ਜਾਂ ਫਿਰ ਖੇਤੀਬਾੜੀ ਦੀ ਗੱਲ ਹੋਵੇ। ਸੋ ਧਰਤੀ ਹੇਠਲੇ ਪਾਣੀ ਉੱਤੇ ਦਬਾਅ ਘਟਾਉਣਾ ਜ਼ਰੂਰੀ ਹੈ ਤੇ ਦਰਿਆਈ ਪਾਣੀ ਦੀ ਵਰਤੋਂ ਹੋਵੇ। ਪੰਜਾਬ ਕੋਲ ਬਹੁਤ ਸਾਰੇ ਅਜਿਹੇ ਕਾਰਨ ਮੌਜੂਦ ਨੇ, ਸਹੀ ਕਾਰਨ, ਜਾਇਜ਼ ਕਾਰਨ ਕਿ ਪੰਜਾਬ ਨੂੰ ਦਰਿਆਈ ਪਾਣੀ ਦਾ ਹੱਕ ਜ਼ਿਆਦਾ ਮਿਲਣਾ ਚਾਹੀਦਾ ਹੈ ਰਾਈਪੇਰੀਅਨ ਸੂਬਾ ਹੋਣ ਦੇ ਆਧਾਰ ਉੱਤੇ, ਤੇ ਕਾਨੂੰਨ ਦੇ ਹਿਸਾਬ ਨਾਲ ਸਾਰੀ ਦਲੀਲ ਦਿੱਤੀ ਜਾਣੀ ਚਾਹੀਦੀ ਕਿ ਗੈਰ ਰਿਪੇਰੀਅਨ ਸੂਬਿਆਂ ਨੂੰ ਪਾਣੀ ਦੇਣ ਦੀ ਨੌਬਤ ਨਾ ਆਵੇ। ਉਦੋਂ ਦਿੱਤਾ ਜਾ ਸਕਦਾ ਜਦੋਂ ਪੰਜਾਬ ਕੋਲ ਪਾਣੀ ਵਾਧੂ ਹੋਵੇ, ਪਰ ਇੱਥੇ ਤਾਂ ਪੰਜਾਬ ਲਈ ਸੰਕਟ ਸਾਹਮਣੇ ਖੜ੍ਹਾ ਆ। ਗੱਲ ਵੀਹ ਸੌ ਤੇਈ ਦੀ, ਵੀਹ ਸੌ ਤੀਹ ਦੀ ਹੋਵੇ ਜਾਂ ਵੀਹ ਸੌ ਪੈਂਤੀ ਦੀ, ਪਾਣੀ ਦਾ ਸੰਕਟ ਸਾਹਮਣੇ ਖੜ੍ਹਾ ਹੈ। ਅਜਿਹੇ ਵਿੱਚ ਇਹ ਇੱਕ ਅਜਿਹਾ ਵਿਸ਼ਾ ਜੋ ਗਹਿਰ ਗੰਭੀਰਤਾ ਨਾਲ, ਸੁਹਿਰਦਤਾ ਨਾਲ ਸੋਚਣਾ ਬਣਦਾ। ਸਿਆਸਤ ਵੀ ਆਉਂਦੇ ਸਮੇਂ ਤਾਂ ਹੀ ਚੱਲਣੀ ਹੈ ਜੇ ਪੰਜਾਬ ਕੋਲ ਪਾਣੀ ਹੋਊਗਾ, ਨਹੀਂ ਤਾਂ ਗੱਲਾਂ ਤੇ ਬਿਆਨ ਤਾਂ ਬਹੁਤ ਹੋ ਚੁੱਕੇ ਨੇ। ਹੁਣ ਪਾਣੀ ਦੇ ਮੁੱਦੇ ਉੱਤੇ ਬਹੁਤ ਗੰਭੀਰਤਾ ਨਾਲ ਸੋਚਣਾ ਪੈਣਾ, ਕਿਉਂਕਿ ਸਾਲ ਵੀਹ ਸੌ ਤੀਹ ਅਤੇ ਵੀਹ ਸੌ ਪੈਂਤੀ ਵਾਲਾ ਸਮਾਂ ਜਿਹੜਾ ਆ ਉਹ ਇੱਕ ਬਹੁਤ ਵੱਡੀ ਚੁਣੌਤੀ, ਇੱਕ ਬਹੁਤ ਵੱਡਾ ਖਤਰਾ ਬਣ ਕੇ ਸਾਹਮਣੇ ਖੜ੍ਹਦਾ ਨਜ਼ਰ ਆਉਂਦਾ, ਜਿਹਦੇ ਬਾਰੇ ਸੋਚ ਕੇ ਵੀ ਜਾਗਰੂਕ ਬੰਦੇ ਦੀ ਰੂਹ ਕੰਬ ਜਾਂਦੀ ਹੈ ਕਿ ਪਾਣੀ ਤੋਂ ਬਿਨਾਂ ਜੀਵਨ ਕਿਹੋ ਜਿਹਾ ਹੋਵੇਗਾ, ਜਾਂ ਪਾਣੀ ਦੇ ਸੰਕਟ ਤੋਂ ਬਿਨਾਂ ਜਾਂ ਸੰਕਟ ਜਦੋਂ ਆ ਗਿਆ ਤਾਂ ਉਸ ਵੇਲੇ ਕਿਹੋ ਜਿਹੀ ਸਥਿਤੀ ਬਣੇਗੀ। ਸੋ ਇਹਦੇ ਬਾਰੇ ਸੋਚਣਾ ਬਣਦਾ, ਹੁਣ ਤੋਂ ਹੀ ਸੋਚਣਾ ਬਣਦਾ ਸਾਰੇ ਪਹਿਲੂਆਂ ਨੂੰ ਨਾਲ ਲੈ ਕੇ। ਹੜ੍ਹ, ਧਰਤੀ ਹੇਠਲਾ ਪਾਣੀ, ਦਰਿਆਈ ਪਾਣੀ ਤੇ ਪਾਣੀ ਦਾ ਪ੍ਰਦੂਸ਼ਿਤ ਹੋਣਾ, ਸਾਰੇ ਮੁੱਦੇ ਨਾਲੋਂ ਨਾਲ ਵਿਚਾਰੇ ਜਾਣੇ ਚਾਹੀਦੇ ਨੇ। ਪ੍ਰਮੁੱਖ ਤੌਰ ਤੇ ਆਪਾਂ ਸਮੁੱਚੇ ਸਮੇਂ ਦੌਰਾਨ ਗੱਲ ਕੀਤੀ ਪਾਣੀ ਦੀ ਸਥਿਤੀ ਦੀ, ਜੋ ਕਿ ਚਿੰਤਾ ਦੇ ਪੱਧਰ ਤੱਕ ਪਹੁੰਚ ਜਾਂਦੀ ਹੈ। ਹਰੇਕ ਵਰੇ ਜਦੋਂ ਵੀ ਗਰਮੀ ਦੀ ਰੁੱਤ ਆਉਂਦੀ ਹੈ ਤੇ ਵਧੀ ਹੋਈ ਗਰਮੀ ਦੀ ਰੁੱਤ ਆਉਂਦੀ ਹੈ, ਜਿਵੇਂ ਕਿ ਐਤਕੀ ਵੀ ਵੇਖੀ ਗਈ ਹੈ, ਵੇਖੀ ਜਾ ਰਹੀ ਹੈ, ਤੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਆਉਂਦੇ ਸਾਲ ਤਾਂ ਪੱਕੀ ਗੱਲ ਹੈ ਕਿ ਇਸ ਤੋਂ ਵੀ ਜ਼ਿਆਦਾ ਗਰਮੀ ਪਵੇਗੀ, ਕਿਉਂਕਿ ਹਰ ਸਾਲ ਗਰਮੀ ਵੱਧਦੀ ਜਾ ਰਹੀ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਪਾਣੀ ਦੇ ਉੱਪਰ ਦਬਾਅ ਵੀ ਵਧਣਾ ਹੈ। ਧਰਤੀ ਹੇਠਲਾ ਪਾਣੀ ਜਿਹੜਾ ਆ ਉਹਦੀ ਵਰਤੋਂ ਹੋਰ ਜ਼ਿਆਦਾ ਹੋਣੀ ਹੈ। ਜਨਸੰਖਿਆ ਵੱਧ ਰਹੀ ਹੈ, ਰਿਹਾਇਸ਼ੀ ਇਮਾਰਤਾਂ ਵੱਧ ਰਹੀਆਂ ਨੇ, ਵਪਾਰਕ ਇਮਾਰਤਾਂ ਵੱਧ ਰਹੀਆਂ ਨੇ, ਕੰਕਰੀਟ ਦੇ ਜੰਗਲ ਉਸਰ ਰਹੇ ਨੇ, ਹਰਿਆਲੀ ਵਾਲੇ ਜੰਗਲ ਵੱਢ ਕੇ ਕੰਕਰੀਟ ਦੇ, ਸੀਮੈਂਟ ਦੇ ਜੰਗਲ, ਯਾਨੀ ਕਿ ਇਮਾਰਤਾਂ ਧੜਾ ਧੜ ਬਣ ਰਹੀਆਂ ਨੇ। ਉਹਨਾਂ ਇਮਾਰਤਾਂ ਨੂੰ ਪਾਣੀ ਦੀ ਲੋੜ ਵੀ ਪੈਣੀ ਹੈ, ਬਣਾਉਣ ਲੱਗਿਆਂ ਵੀ ਅਤੇ ਬਣਨ ਤੋਂ ਬਾਅਦ ਵੀ ਫਿਰ ਰੋਜ਼ਾਨਾ ਵਰਤੋਂ ਹੋਣੀ ਹੈ। ਸਭ ਤੋਂ ਜ਼ਿਆਦਾ ਪਾਣੀ ਦੀ ਵਰਤੋਂ ਜਾਂ ਦੁਰਵਰਤੋਂ ਘਰਾਂ ਵਿੱਚ, ਰਿਹਾਇਸ਼ੀ ਇਮਾਰਤਾਂ ਵਿੱਚ, ਵਪਾਰਕ ਅਦਾਰਿਆਂ ਵਿੱਚ ਹੋ ਰਹੀ ਹੈ। ਨਾ ਭਾਵੇਂ ਖੇਤੀਬਾੜੀ ਦਾ ਲਾ ਦਿੱਤਾ ਜਾਂਦਾ, ਪਰ ਸਭ ਤੋਂ ਜ਼ਿਆਦਾ ਪਾਣੀ ਦੀ ਬਰਬਾਦੀ ਘਰੇਲੂ ਖੇਤਰ, ਡੋਮੈਸਟਿਕ ਯੂਜ਼ੇਜ ਅਤੇ ਇੰਡਸਟਰੀਅਲ, ਵਪਾਰਕ ਕਾਰੋਬਾਰ ਵਾਲੀਆਂ ਥਾਵਾਂ 'ਤੇ ਹੋ ਰਹੀ ਹੈ। ਰੋਜ਼ ਹੋ ਰਹੀ ਹੈ, ਸਾਰਾ ਸਾਲ ਹੋ ਰਹੀ ਹੈ। ਅਤੇ ਲੋਕੀ ਪਤਾ ਨਹੀਂ ਕਿਹੜੀ ਨੀਂਦੇ ਸੁੱਤੇ ਪਏ ਨੇ, ਕਿਵੇਂ ਅਵੇਸਲੇ ਹੋਏ ਪਏ ਨੇ ਇਸ ਮੁੱਦੇ ਉੱਤੇ ਕਿ ਚਿੱਤ ਚੇਤਾ ਹੀ ਨਹੀਂ ਕਿਸੇ ਨੂੰ ਕਿ ਪਾਣੀ ਦੀ ਕੀ ਸਥਿਤੀ ਹੈ। ਪਾਣੀ ਦੇ ਮਾਮਲੇ 'ਚ ਬੇਹੱਦ ਕੰਜੂਸੀ ਵਰਤੇ ਜਾਣ ਦੀ ਲੋੜ ਹੈ, ਬਹੁਤ ਹੀ ਸਰਫਾ ਵਰਤਣ ਦੀ ਲੋੜ ਹੈ ਤਾਂ ਜੋ ਪਾਣੀ ਦੀ ਇੱਕ ਇੱਕ ਬੂੰਦ ਬਚਾਈ ਜਾ ਸਕੇ, ਕਿਉਂਕਿ ਇੱਕ ਇੱਕ ਬੂੰਦ ਸਾਨੂੰ ਆਉਣ ਵਾਲੇ ਸਮੇਂ 'ਚ ਕੰਮ ਆਉਣੀ ਹੈ। ਇਹਦੇ ਲਈ ਤਰਸਣਾ ਪੈਣਾ ਪੰਜ, ਦਸ, ਪੰਦਰਾਂ ਸਾਲ ਬਾਅਦ, ਜੋ ਸਥਿਤੀ ਇਸ ਵੇਲੇ ਨਜ਼ਰ ਆ ਰਹੀ ਹੈ ਜੇ ਕੁਝ ਜ਼ਰੂਰੀ ਕਦਮ ਨਾ ਚੁੱਕੇ ਗਏ। ਉੱਤੋਂ ਮੀਂਹ ਪੈਣ ਦੇ ਜੋ ਅੰਕੜੇ ਨੇ ਹਰ ਸਾਲ ਘਟ ਰਹੇ ਨੇ। ਪੰਜਾਬ ਵਿੱਚ ਕਿਸੇ ਵੇਲੇ ਆਪਾਂ ਵੇਖਦੇ ਸੀ ਕਿ ਝੜੀਆਂ ਲੱਗਦੀਆਂ ਹੁੰਦੀਆਂ ਸੀ, ਕਈ ਕਈ ਦਿਨ ਮੀਂਹ ਪੈਂਦਾ ਸੀ। ਹੁਣ ਤਾਂ ਕੁਝ ਮਿੰਟਾਂ ਲਈ ਮੀਂਹ ਪੈਂਦਾ ਅਤੇ ਮੀਂਹ ਪੈਂਦੇ ਸਾਰ ਧੁੱਪ ਨਿਕਲ ਆਉਂਦੀ ਹੈ। ਬਰਸਾਤ, ਮੌਨਸੂਨ ਹਰ ਸਾਲ ਘਟਦੇ ਜਾ ਰਹੇ ਨੇ ਕਿਉਂਕਿ ਦਰਖਤ ਨਹੀਂ ਛੱਡੇ ਲੋਕਾਂ ਨੇ। ਇਸ ਕਰਕੇ ਧਰਤੀ ਹੇਠ ਪਾਣੀ ਨੂੰ ਉੱਪਰ ਲਿਆਉਣ ਦਾ ਜੋ ਇੱਕ ਕੁਦਰਤੀ ਤਰੀਕਾ ਸੀ, ਮੀਂਹ ਪੈਂਦੇ ਸੀ ਅਤੇ ਪਾਣੀ ਹੇਠਾਂ ਜਾਂਦਾ ਸੀ, ਹੇਠੋਂ ਫਿਰ ਉੱਪਰ ਨੂੰ ਆਉਂਦਾ ਸੀ, ਉਹ ਵੀ ਹੁਣ ਕੰਮ ਘਟਦਾ ਜਾ ਰਿਹਾ ਹੈ। ਅਤੇ ਬਹੁਤੀਆਂ ਥਾਵਾਂ ਉੱਤੇ ਮਨੁੱਖ ਨੇ ਧਰਤੀ ਪੱਕੀ ਕਰ ਦਿੱਤੀ, ਉੱਪਰ ਪੱਥਰ, ਮਾਰਬਲ, ਟਾਈਲਾਂ ਲਾ ਲਾ ਕੇ ਹਰ ਥਾਂ ਬੰਦ ਕਰ ਦਿੱਤਾ ਧਰਤੀ ਦਾ ਮੂੰਹ ਅਤੇ ਪਾਣੀ ਹੇਠੋਂ ਜਾਣਾ ਹੀ ਬੰਦ ਹੋ ਗਿਆ। ਜਦੋਂ ਮੀਂਹ ਪੈਂਦਾ ਤਾਂ ਪਾਣੀ ਧਰਤੀ ਹੇਠਾਂ ਜਾਣ ਲਈ ਕੱਚੀ ਥਾਂ ਵੀ ਚਾਹੀਦੀ ਹੁੰਦੀ ਹੈ ਜੋ ਪਾਣੀ ਨੂੰ ਸਿੰਮਦੀ ਹੈ ਅਤੇ ਹੇਠਾਂ ਭੇਜਦੀ ਹੈ। ਪਰ ਇੱਥੇ ਵੀ ਮਨੁੱਖੀ ਵਿਕਾਸ, ਡਿਵੈਲਪਮੈਂਟ ਦੀ ਹਨੇਰੀ ਨੇ ਪਾਣੀ ਧਰਤੀ ਹੇਠ ਜਾ ਕੇ ਰੀਚਾਰਜ ਹੋਣ ਦੀ ਪ੍ਰਕਿਰਿਆ ਵੀ ਪ੍ਰਭਾਵਿਤ ਕਰ ਦਿੱਤੀ ਹੈ। ਅਤੇ ਇਹਦਾ ਸਿੱਟਾ ਵੀ ਆਪਾਂ ਵੇਖ ਰਹੇ ਹਾਂ ਕਿ ਮੀਂਹ ਜਦੋਂ ਪੈਂਦਾ ਤਾਂ ਪਾਣੀ ਫਿਰ ਘਰਾਂ 'ਚ ਵੜਦਾ, ਇੱਧਰ ਉੱਧਰ ਜਾਂਦਾ, ਕਿਉਂਕਿ ਪਾਣੀ ਨੂੰ ਜਾਣ ਲਈ ਕੋਈ ਰਾਹ ਹੀ ਨਹੀਂ ਛੱਡਿਆ ਗਿਆ। ਪਾਣੀ ਨੇ ਆਪਣਾ ਰਸਤਾ ਆਪ ਬਣਾਉਣਾ ਸੀ, ਪਰ ਮਨੁੱਖ ਨੇ ਸਾਰੇ ਰਸਤੇ ਹੀ ਬੰਦ ਕਰ ਛੱਡੇ। ਨੁਕਸਾਨ ਆਪਣਾ ਵੀ ਕੀਤਾ, ਕੁਦਰਤ ਦਾ ਵੀ ਕੀਤਾ ਅਤੇ ਆਪਣਾ ਭਵਿੱਖ ਵੀ ਹਨੇਰੇ 'ਚ ਪਾ ਲਿਆ।
ਸੋ ਇੱਕ ਬਹੁਤ ਵੱਡਾ ਖਤਰਾ, ਇੱਕ ਬਹੁਤ ਵੱਡੀ ਚੁਣੌਤੀ ਹੈ ਜਿਹਦੇ ਬਾਰੇ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਪਾਣੀ ਦਾ ਇਹੋ ਜਿਹਾ ਸੰਕਟ ਖੜ੍ਹਾ ਹੋਊਗਾ। ਦਰਿਆਈ ਪਾਣੀਆਂ ਪੱਖੋਂ ਵੀ, ਧਰਤੀ ਹੇਠਲੇ ਪਾਣੀ ਪੱਖੋਂ ਵੀ, ਹੜ੍ਹਾਂ ਪੱਖੋਂ ਵੀ ਅਤੇ ਦੂਸ਼ਿਤ ਪਾਣੀ ਪੱਖੋਂ ਵੀ। ਤੇ ਇਹਨਾਂ ਸਾਰੇ ਨੁਕਤਿਆਂ ਸੰਬੰਧੀ ਅੱਜ ਤਫਸੀਲ ਵਿੱਚ ਆਪਾਂ ਗੱਲ ਕੀਤੀ ਸਮੁੱਚੇ ਸਮੇਂ ਦੌਰਾਨ। ਇਸ ਤੋਂ ਬਾਅਦ ਕੁਝ ਹੋਰ ਤਾਜ਼ਾ ਜਾਣਕਾਰੀ ਤੁਹਾਨੂੰ ਦੱਸੀਏ। ਆਈ ਪੀ ਐਲ ਵਿੱਚ ਆਰ ਸੀ ਬੀ ਦੀ ਜਿੱਤ ਤੋਂ ਬਾਅਦ ਬੈਂਗਲੁਰੂ ਵਿਖੇ ਜੋ ਵਿਕਟਰੀ ਪਰੇਡ ਕੀਤੀ ਗਈ ਸੀ ਜਾਂ ਕੀਤੇ ਜਾਣ ਦਾ ਐਲਾਨ ਸੀ, ਉਸ ਵਿੱਚ ਭਗਦੜ ਮਚ ਗਈ ਸੀ, ਗਿਆਰਾਂ ਲੋਕ ਮਾਰੇ ਗਏ ਸੀ। ਉਸ ਸੰਬੰਧੀ ਗੱਲ ਅਦਾਲਤ ਤੱਕ ਵੀ ਪਹੁੰਚੀ ਹੋਈ ਹੈ ਤੇ ਆਰ ਸੀ ਬੀ ਦੇ ਪ੍ਰਬੰਧਕਾਂ ਸੰਬੰਧੀ ਵੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਕਰਨਾਟਕਾ ਸਰਕਾਰ ਵੀ ਆਪਣਾ ਪੱਖ ਰੱਖ ਰਹੀ ਹੈ ਤੇ ਮਾਮਲਾ ਥੋੜ੍ਹਾ ਜਿਹਾ ਸੁਰਖੀਆਂ ਤੋਂ ਬਾਹਰ ਹੁੰਦਾ ਹੋਇਆ ਵਿਖਾਈ ਦਿੱਤਾ, ਕਿਉਂਕਿ ਹੋਰ ਬਹੁਤ ਸਾਰੀਆਂ ਚੀਜ਼ਾਂ ਸੁਰਖੀਆਂ ਵਿੱਚ ਆ ਜਾਂਦੀਆਂ ਸੀ ਉਹ, ਪਰ ਇਹ ਮੁੱਦਾ ਬੜਾ ਇੱਕ ਗੰਭੀਰਤਾ ਵਾਲਾ ਮੁੱਦਾ ਹੈ ਕਿ ਕਿਵੇਂ ਇਹ ਪਰੇਡ ਕੀਤੀ ਗਈ, ਫਟਾਫਟ ਇਹਦਾ ਆਯੋਜਨ ਕੀਤਾ ਗਿਆ ਤੇ ਬਿਨਾਂ ਕਿਸੇ ਪ੍ਰਬੰਧ ਦੇ, ਬਿਨਾਂ ਸੋਚਿਆ ਕਿ ਇੰਨੀ ਵੱਡੀ ਭੀੜ ਜਿਹੜੀ ਆ ਗਈ ਹੈ ਉਹਨੂੰ ਕਿੱਦਾਂ ਕਾਬੂ 'ਚ ਰੱਖਣਾ, ਕਿੱਦਾਂ ਉਹਦਾ ਪ੍ਰਬੰਧ ਕਰਨਾ ਹੈ। ਸੋ ਇਹਦੇ ਵਿੱਚ ਜੋ ਅਣਗਹਿਲੀ ਹੋਈ ਹੈ ਉਸ ਬਾਰੇ ਸੱਚ ਜਿਹੜਾ ਜ਼ਰੂਰ ਸਾਹਮਣੇ ਆਉਣਾ ਚਾਹੀਦਾ। ਪੰਜਾਬ ਵਿੱਚ ludhiana ਵਿਧਾਨ ਸਭਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਸੰਬੰਧੀ ਵੀ ਚੋਣ ਪ੍ਰਚਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਗਰਮੀ ਬਹੁਤ ਹੈ, ਸਿਆਸੀ ਆਗੂ ਮੁੜਕੋ ਮੁੜਕੀ ਹੋ ਰਹੇ ਨੇ, ਪਰ ਆਪੋ ਆਪਣੀ ਪਾਰਟੀ ਲਈ ਪੂਰਾ ਜ਼ੋਰ ਲਾ ਰਹੇ ਨੇ। ਕਾਗਜ਼ ਭਰਨ ਦੀ, ਕਾਗਜ਼ ਚੈੱਕ ਹੋਣ ਦੀ, ਕਾਗਜ਼ ਵਾਪਸ ਲੈਣ ਦੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਤੇ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਕੁੱਲ ਚੌਦਾਂ ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਜਿਨ੍ਹਾਂ ਦਰਮਿਆਨ ਮੁਕਾਬਲਾ ਹੋਵੇਗਾ। ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ ਅਤੇ ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣੇ ਨੇ। ਸੋ ਸਾਰੀਆਂ ਨਜ਼ਰਾਂ ਇਸ ਵੇਲੇ ਪੰਜਾਬ ਵਿੱਚ ludhiana ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਵੱਲ ਲੱਗੀਆਂ ਹੋਈਆਂ ਨੇ। ਅੰਤਰਰਾਸ਼ਟਰੀ ਪੱਧਰ ਦੀ ਤੁਹਾਨੂੰ ਜਾਣਕਾਰੀ ਦਈਏ ਤਾਂ ਰੂਸ ਅਤੇ ਯੂਕਰੇਨ ਦਰਮਿਆਨ ਜੰਗ ਦਾ ਤਣਾਅ ਦਾ ਆਲਮ ਲਗਾਤਾਰ ਜਾਰੀ ਹੈ। ਯੂਕਰੇਨ ਵੱਲੋਂ ਪਿਛਲੇ ਦਿਨੀ ਡਰੋਨ ਹਮਲੇ ਕੀਤੇ ਗਏ ਸੀ ਰੂਸ ਉੱਤੇ, ਕਾਫੀ ਨੁਕਸਾਨ ਹੋਣ ਦੀ ਗੱਲ ਸਾਹਮਣੇ ਆਈ ਸੀ ਰੂਸ ਵਾਲੇ ਪਾਸੇ। ਫਿਰ ਰੂਸ ਨੇ ਗੁੱਸਾ ਖਾਧਾ ਤੇ ਜਵਾਬੀ ਕਾਰਵਾਈ ਆਰੰਭ ਕੀਤੀ ਤੇ ਜਿੱਦਣ ਦਾ ਰੂਸ ਯੂਕਰੇਨ ਵਾਲਾ ਇਹ ਮਸਲਾ ਸ਼ੁਰੂ ਹੋਇਆ, ਯੂਕਰੇਨ ਦਾ ਕਹਿਣਾ ਕਿ ਸਭ ਤੋਂ ਵੱਡੇ ਹਮਲੇ ਇਹਨਾਂ ਦਿਨਾਂ ਦੌਰਾਨ, ਪਿਛਲੇ ਦਿਨਾਂ ਦੌਰਾਨ ਕੀਤੇ ਗਏ ਨੇ ਰੂਸ ਵੱਲੋਂ ਯੂਕਰੇਨ ਦੇ ਉੱਤੇ ਤੇ ਨੌ ਦੇ ਕਰੀਬ ਸ਼ਹਿਰ ਜਿਹੜੇ ਨੇ ਪ੍ਰਭਾਵਿਤ ਹੋਏ ਨੇ।
ਇਸ ਵਾਰ ਰੂਸ ਨੇ ਕਈ ਦੇਸ਼ਾਂ ਨੂੰ ਫੋਨ ਵੀ ਕੀਤਾ, ਅਮਰੀਕਾ ਨੂੰ, ਟਰੰਪ ਨੂੰ ਵੀ ਫੋਨ ਕੀਤਾ ਤੇ ਆਪਣੀ ਕਾਰਵਾਈ ਬਾਰੇ ਦੱਸਿਆ ਕਿ ਕਾਰਵਾਈ ਕਰਨ ਲੱਗੇ ਨੇ, ਕਿਉਂ ਕਰਨ ਲੱਗੇ ਨੇ, ਗੁੱਸਾ ਆ। ਆਪਰੇਸ਼ਨ ਸਪਾਈਡਰ ਵੈਬ ਜੋ ਯੂਕਰੇਨ ਵੱਲੋਂ ਕੀਤਾ ਗਿਆ, ਉਹਦੀ ਜਵਾਬੀ ਪ੍ਰਤੀਕਿਰਿਆ ਇਸ ਨੂੰ ਰੂਸ ਨੇ ਕਰਾਰ ਦਿੱਤਾ। ਉਧਰ ਗਾਜ਼ਾ ਤੇ ਇਜ਼ਰਾਈਲ ਵਾਲਾ ਮੁੱਦਾ ਵੀ ਲਗਾਤਾਰ ਭਖਿਆ ਹੋਇਆ ਹੈ। ਵਾਤਾਵਰਣ ਪੱਖੀ ਕਾਰਕੁਨ ਗ੍ਰੇਟਾ ਥਨਬਰਗ ਪਿਛਲੇ ਦਿਨੀ ਆਪਣੇ ਸਾਥੀਆਂ ਸਮੇਤ ਰਾਹਤ ਸਮੱਗਰੀ ਲੈ ਕੇ ਗਾਜ਼ਾ ਵੱਲ ਤੁਰੀ ਸੀ ਸਮੁੰਦਰੀ ਜਹਾਜ਼ ਜ਼ਰੀਏ, ਪਰ ਰਾਹ ਵਿੱਚ ਇਜ਼ਰਾਈਲ ਦੇ ਸੁਰੱਖਿਆ ਦਸਤਿਆਂ ਨੇ ਉਹਨਾਂ ਦੇ ਜਹਾਜ਼ ਨੂੰ ਰੋਕ ਲਿਆ, ਗ੍ਰਿਫਤ ਵਿੱਚ ਲੈ ਲਿਆ ਤੇ ਇਸ ਮੁੱਦੇ ਦੀ ਵੀ ਕੌਮਾਂਤਰੀ ਪੱਧਰ ਉੱਤੇ ਕਾਫੀ ਗੂੰਜ ਪਈ ਹੈ। ਤੇ ਜਦੋਂ ਗੱਲ ਹੁੰਦੀ ਹੈ ਗੂੰਜ ਪੈਣ ਵਾਲੇ ਮੁੱਦਿਆਂ ਦੀ, ਤਾਂ ਪੰਜਾਬ ਦੇ ਮੌਸਮ ਦੀ ਗੱਲ ਜ਼ਰੂਰ ਹੋਵੇਗੀ, ਕਿਉਂਕਿ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਇਸ ਵਾਰ ਤਾਪਮਾਨ ਜੋ ਦਰਜ ਹੋ ਰਿਹਾ ਹੈ, ਉਹ ਆਮ ਨਾਲੋਂ ਚਾਰ ਤੋਂ ਪੰਜ ਡਿਗਰੀ ਸੈਲਸੀਅਸ ਜ਼ਿਆਦਾ ਚੱਲ ਰਿਹਾ ਹੈ, ਯਾਨੀ ਕਿ ਸਾਲ ਦੇ ਇਹਨਾਂ ਦਿਨਾਂ ਦੌਰਾਨ ਜਿਹੋ ਜਿਹਾ ਤਾਪਮਾਨ ਹੋਣਾ ਚਾਹੀਦਾ ਸੀ, ਉਸ ਤੋਂ ਚਾਰ ਤੋਂ ਪੰਜ ਡਿਗਰੀ ਸੈਲਸੀਅਸ ਜ਼ਿਆਦਾ ਚੱਲ ਰਿਹਾ ਹੈ। ਹੁਮਸ ਤੇ ਸਭ ਤੋਂ ਜ਼ਿਆਦਾ ਲੂ ਜੋ ਵਗ ਰਹੀ ਹੈ, ਉਸ ਨੇ ਸਿਖਰ ਦੁਪਹਿਰੇ ਸੜਕਾਂ ਉੱਤੇ ਸੁੰਨ ਪਾ ਦਿੱਤੀ ਹੈ। ਇਸ ਵੇਲੇ ਪੰਜਾਬ ਵਿੱਚ ਦੁਪਹਿਰ ਵੇਲੇ ਸੜਕਾਂ ਉੱਤੇ ਲੋਕਡਾਊਨ ਵਰਗੇ ਦ੍ਰਿਸ਼ ਨਜ਼ਰ ਆਉਂਦੇ ਨੇ, ਜਿਵੇਂ ਸਾਲ ਵੀਹ ਸੌ ਵੀਹ ਵਿੱਚ ਕਰੋਨਾ ਦੇ ਸਮੇਂ ਸੜਕਾਂ ਸੁੰਨਸਾਨ ਪਈਆਂ ਹੁੰਦੀਆਂ ਸੀ, ਉਹੋ ਜਿਹੇ ਦ੍ਰਿਸ਼, ਕੁਝ ਕੁਝ ਉਹੋ ਜਿਹੇ ਦ੍ਰਿਸ਼ ਨਜ਼ਰ ਆਉਂਦੇ ਨੇ। ਇੰਨੀ ਜ਼ਿਆਦਾ ਭਿਅੰਕਰ ਗਰਮੀ ਪੈ ਰਹੀ ਹੈ ਜਿਸ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਤੇ ਜਿੱਥੇ ਗਰਮੀ ਜ਼ਿਆਦਾ ਪਵੇਗੀ, ਸੁਭਾਵਿਕ ਤੌਰ ਉੱਤੇ ਬਿਜਲੀ ਦੀ ਮੰਗ ਵੀ ਵਧੇਗੀ ਤੇ ਐਤਕੀ ਬਿਜਲੀ ਦੀ ਮੰਗ ਨੇ ਵੀ ਨਵੇਂ ਰਿਕਾਰਡ ਤੋੜ ਦਿੱਤੇ ਨੇ। ਸੋਲਾਂ ਹਜ਼ਾਰ ਮੈਗਾਵਾਟ ਦੇ ਆਸ-ਪਾਸ ਬਿਜਲੀ ਦੀ ਮੰਗ ਚੱਲ ਰਹੀ ਹੈ ਤੇ ਜੇਕਰ ਹੋਰ ਵੱਧਦੀ ਹੈ, ਝੋਨੇ ਦਾ ਸੀਜ਼ਨ ਵੀ ਨਾਲੋਂ ਨਾਲ, ਤੇ ਇੱਧਰ ਗਰਮੀ, ਘਰੇਲੂ ਮੰਗ ਵਿੱਚ ਵਾਧਾ, ਕੱਟ ਲੱਗਣ ਦੀ ਨੌਬਤ ਵੀ ਆ ਸਕਦੀ ਹੈ। ਇਸ ਸੰਬੰਧੀ ਵੀ ਲਗਾਤਾਰ ਖਦਸ਼ਾ ਬਣਿਆ ਹੋਇਆ ਹੈ। ਸੋ ਭਿਅੰਕਰ ਗਰਮੀ ਪੈ ਰਹੀ ਹੈ ਤੇ ਇੱਕ ਸੋਚਣ ਵਾਲਾ ਵਿਸ਼ਾ ਹੈ ਕਿ ਜੇ ਐਤਕੀ ਇੰਨੀ ਗਰਮੀ ਹੈ, ਪਿਛਲੇ ਸਾਲ ਨਾਲੋਂ ਜ਼ਿਆਦਾ ਆ, ਤਾਂ ਅਗਲੇ ਸਾਲ, ਉਸ ਤੋਂ ਅਗਲੇ ਸਾਲ ਕੀ ਬਣੇਗਾ? ਸੋਚਣਾ ਬਣਦਾ ਹੈ, ਕਿਉਂਕਿ ਮਨੁੱਖੀ ਜੀਵਨ ਨੂੰ ਇਹ ਚੀਜ਼ ਵੱਡੇ ਪੱਧਰ ਉੱਤੇ ਪ੍ਰਭਾਵਿਤ ਕਰ ਰਹੀ ਹੈ। ਇਹ ਸੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਤਰੀਨ ਅੰਕ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਖ-ਵੱਖ ਥਾਵਾਂ ਤੋਂ, ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਇਸ ਗੱਲਬਾਤ ਨਾਲ ਜੁੜੇ, ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨੂੰ ਸੁਣਿਆ, ਵੇਖਿਆ, ਆਪ ਦਾ ਸ਼ੁਕਰੀਆ। ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਕਰਨ ਵਾਲੇ ਅਤੇ ਕਮੈਂਟਸ ਰਾਹੀਂ ਆਪਣੀ ਹਾਜ਼ਰੀ ਲਗਵਾਉਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹੋ- ਸਾ- ਹਾਜ਼ਰ ਹੋਵਾਂਗੇ। ਤਦ ਤੱਕ ਲਈ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਵੀ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS।